ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਬਣਾਉਂਦੇ ਆ ਪਿੰਡ ਚਵਿੰਡੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਮੱਝਾਂ ਵਿਖਾਵਾਂਗੇ ਆਪਾਂ, ਤੋਕੜਾਂ ਗੱਭਣਾਂ ਤੇ ਗੱਭਣ ਤਿਆਰ ਤੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਵੀਰ ਹਰਪਾਲ ਸਿੰਘ ਹੋਣਾ ਕੋਲ।
ਮੈਂ ਕੱਲ ਦੀ ਤੁਹਾਨੂੰ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂ, ਸਭ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਤੇ ਫੋਨ ਨੰਬਰ ਬੋਲ ਦਿਓ ਵੀਰ ਜੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ? ਆ ਦੱਸਿਓ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਹਾਂ, ਕਰੀਏ ਵੀਰ ਜੀ। ਇਹ ਹੈ ਕਿ ਤੀਸਰਾ ਸੂਆ ਸੂਣਾ ਵੀਰ ਜੀ, ਗੱਭਣ ਤੋਕੜਿਆ, ਚੌਵਾਂ ਮਹੀਨੇ ਦੇ ਗੱਭਣ ਤੋਕੜਿਆ, ਸੱਤ ਕਿਲੋ ਦੁੱਧ ਹੈ ਝੋਟੀ ਥੱਲੇ।
ਅੱਛਾ ਜੀ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਦੀ ਚੰਗੀ ਆ ਤੇ ਤੋਕੜ ਗੱਭਣ ਆ ਸਾਢੇ ਚੌਵਾਂ ਮਹੀਨੇ ਦੀ।
ਪੂਰੀ ਵੱਡੀ ਝੋਟੀ ਆ ਜੱਗੇ ਵੀਰ। ਹਾਂ, ਸਾਢੇ ਚੌਵਾਂ ਮਹੀਨੇ ਚੱਕ
ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਛੇ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਰੈਡੀ ਆ। ਤੇ ਬਾਕੀ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ।
ਪੂਰੀ ਜੱਗੇ ਵੀਰ ਵੱਡੀ ਝੋਟੀ ਆ।
ਹਾਂਜੀ ਹਾਂਜੀ। ਲਓ ਬਾਈ ਜੀ, ਕੱਦ ਕਾਠ 'ਚ ਕੋਈ ਸ਼ੱਕ ਨਹੀਂ ਜੇ। ਤੇ ਕਿੰਨਵਾਂ ਸੂਆ ਵੀਰ ਜੀ ਸੂਣਾ ਨੇ ਦੱਸਿਆ?
ਐਰ ਕੀ ਤੀਸਰਾ ਸੂਆ ਸੂਣਾ ਜੱਗੀ ਵੀਰ ਨੇ।
ਠੀਕ ਹੈ। ਲਓ ਬਾਈ ਜੀ, ਤੀਸਰਾ ਸੂਏ ਲਈ ਗਾਂ ਗੱਭਣ ਆ।
ਇਹ ਪੂਰੀ ਵੱਡੀ ਝੋਟੀ।
ਤੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਵੀਰ ਜੀ?
ਸੱਜੇ ਨੇ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ ਜੀ।
ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ।
ਹਾਂਜੀ ਹਾਂਜੀ। ਇਹ ਆਪਣੇ ਬੰਦੇ ਕੋ ਖਾਸ ਕੋ ਆਈ ਆ।
ਠੀਕ ਹੈ, ਠੀਕ ਹੈ। ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ।
ਡਰਦੀ ਵਾਲੇ ਕੈਮਰੇ।
ਤੇ ਕਰੋ ਚੈੱਕ ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਪਿਆ ਵੀ ਚੰਗਾ ਵਾ ਇਹਦਾ। ਤੇ ਮਿਲਕ ਵੈਨ ਜੀ ਬਹੁਤ ਚੰਗੀ ਆ ਤੇ ਥਣ ਵੀ ਚੰਗਾ ਲੱਗਾ ਇਹਦੇ, ਨੋਕ ਵਾਲਾ ਥਣ ਲੱਗਾ ਵਾ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਜੱਗੇ ਵੀਰ ਜੇ ਤੇ ਸੱਜਰ ਨੂੰ ਹੁੰਦੀ ਫੇਰ ਤਾਂ ਤੁਹਾਨੂੰ ਪਤਾ ਵੀ ਡੇਢ ਲੱਖ ਦੀ ਜਿੱਡੀ ਵੱਡੀ ਮੱਝ ਆ।
ਹਾਂਜੀ ਹਾਂਜੀ।
ਹੁਣ ਆਪਾਂ ਜੱਗੇ ਵੀਰ ਪੈਂਹਠ ਦੀ ਦੇ ਦਈਏ,
ਕਰ ਦਈਏ ਮਾਨ ਤਾਨ, ਜਾਇਜ਼ ਹੀ ਜਾਂਦੀ ਏ।
ਜਾਇਜ਼ ਹੀ ਕਰ ਦਈਏ, ਜਿਹੜੀ ਆਪਾਂ ਦੇ ਹੀ ਦੇਣੀ ਆ।
ਦੋ ਸੌ ਰੁਪਈਏ ਵਾਲਾ ਜਾਂਦੀ ਅੱਜ ਰੇਟ। ਹਾਂਜੀ।
ਇਹ ਤਰਵੰਜਾ ਹਜ਼ਾਰ ਚ ਦੋ ਸੌ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਰਵੰਜਾ ਹਜ਼ਾਰ ਚ ਦੋ ਸੌ।
ਹਾਂ, ਬਿਲਕੁਲ ਜਾਇਜ਼ ਮੁੱਲ ਜੇ, ਸੱਤ ਕਿਲੋ ਦੁੱਧ ਦੇ, ਸਾਢੇ ਚੌਵਾਂ ਮਹੀਨੇ ਚੈੱਕ ਪਾਸ ਜੇ।
ਠੀਕ ਹੈ, ਠੀਕ ਹੈ।
ਪੂਰੀ ਵੱਡੀ ਮੱਝ, ਛੋਟੀ ਨਹੀਂ ਆ।
ਠੀਕ ਹੈ। ਲਓ ਬਾਈ ਜੀ, ਗਾਂ ਆਸਵਾਨ ਆ, ਸਾਢੇ ਚੌਵਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ ਤੇ ਇਸ ਟਾਈਮ ਜਿਹੜਾ ਛੇ ਤੋਂ ਸੱਤ ਲੀਟਰ ਜਿਹੜਾ ਵੀਰ ਕਹਿੰਦਾ ਕਿ ਦੁੱਧ ਇਹਦੇ ਕੋਲ ਤਿਆਰ ਆ।
ਹਾਂ ਪੂਰੀ, ਹਾਂ ਦੁੱਧ ਤਿਆਰ ਆ। ਹਾਂਜੀ ਹਾਂਜੀ।
ਤੇ ਆਜੋ ਹੁਣ, ਬਾਕੀ ਹੈ ਵੀ ਸਿੰਗਲ ਹੱਡੀ ਜੇ।
ਹਾਂ, ਸਿੰਗਲ ਹੱਡੀ।
ਕਰੋ ਚੈੱਕ ਬਾਈ ਜੀ, ਸਿੰਗਲ ਹੱਡੀ ਜੇ ਮੱਝ। ਤੇ ਤੁਹਾਨੂੰ ਪਤਾ ਕਿ ਇਹੋ ਜਿਹਾ ਪਸ਼ੂ ਬਹੁਤ ਹੀ ਦੁੱਧ ਵਾਲਾ ਹੁੰਦਾ ਵਾ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆ ਦੋ ਨੰਬਰ ਵਾਲੀ ਬਾਰੇ।
ਇਹ ਵੀਰ ਜੀ ਯਾਰ ਕਿ ਤੀਸਰਾ ਸੂਆ ਸੂਣੀ ਆ।
ਅੱਛਾ ਜੀ।
ਹਾਂਜੀ ਹਾਂਜੀ। ਤੇ ਦੁੱਧ ਭਰਦੀ ਜੋ ਇਹ ਵੀ ਵੀਰ ਜੀ ਗਿਆਰਾਂ ਬਾਰਾਂ ਕਿਲੋ।
ਲਓ ਬਾਈ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਲਾਗੇ ਤੋਂ ਅਡਰ ਕੁਆਲਿਟੀ। ਤੇ ਲਾਟੂ ਵਾਲਾ ਥਣ ਆ ਗਿਆ ਵੀਰ ਜੀ।
ਹਾਂ, ਲਾਟੂ ਵਾਲਾ ਥਣ ਜੱਗੇ ਵੀਰ, ਜਿਹੜਾ ਆਹ ਥਣ ਆ ਨਾ ਬਹਿਣੀ ਵਾਲਾ ਇੱਧਰ ਵਾਲਾ, ਇਹ ਅੱਧਾ ਥਣ ਆਉਂਦਾ ਜੀ ਇਹਦਾ।
ਅੱਛਾ ਜੀ। ਲਓ ਜੀ, ਬਹਿਣੀ ਤੋਂ ਦੂਸਰਾ ਸਾਈਡ ਦਾ ਜਿਹੜਾ ਥਣ ਆ ਮਗਰਲਾ, ਅੱਧਾ ਥਣ ਬਾਈ ਕਹਿੰਦਾ ਕਿ ਆਉਂਦਾ ਜੇ।
ਹਾਂ, ਉਹ ਅੱਧਾ ਥਣ ਆਉਂਦਾ ਜੀ।
ਤੇ ਦੱਸਿਆ ਬਿਲਕੁਲ ਵਧੀਆ ਗੱਲ ਵੀ ਦੱਸ ਕੇ ਸੌਦਾ ਵੇਚਣਾ ਚਾਹੀਦਾ।
ਹਾਂਜੀ ਹਾਂਜੀ। ਪਤਾ ਕੀ ਜੱਗੇ ਵੀਰ, ਫੇਰ ਕੋਈ ਆਪਾਂ ਲਾਮਾ ਕੋਈ ਦਵੇ, ਮੰਨ ਲਓ ਵੀ ਇਦਾਂ ਚੀਪਾਂ ਦੇ ਪਾਸ ਆ ਜਾਂਦਾ, ਪਰ ਜਿਹੜੀ ਗੱਲ ਦੱਸ ਕੇ ਦੇ ਦੇਣੀ ਉਹਦੇ ਨਾਲ ਰੀਸ ਨਹੀਂ ਹੁੰਦੀ ਜੀ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੱਚ ਸੱਚ ਹੀ ਰਹਿ ਜਾਂਦਾ ਭਾਜੀ।
ਆਹ ਗੱਲ ਨਾ ਮੁੜ ਕੇ ਕੋਈ ਤੁਹਾਨੂੰ ਲਾਮਾ ਦਵੇ, ਨਾ ਕੋਈ ਸਾਨੂੰ ਸਾਨੂੰ ਲਾਮਾ ਦਵੇ।
ਖੋਲੋ। ਨਹੀਂ, ਬਿਲਕੁਲ ਸਹੀ ਆ ਜੀ। ਤੇ ਖੋਲੋ ਵੀਰ ਜੀ ਯਾਰ।
ਹਾਂਜੀ ਹਾਂਜੀ। ਉਹ ਵੀ ਜੀ।
ਤੇ ਲਓ ਬਾਈ ਜੀ, ਹਰਪਾਲ ਸਿੰਘ ਜੀ ਦਾ ਛੋਟਾ ਬੇਟਾ ਗਿਆ ਇਹ ਇੱਕੋ?
ਹਾਂ, ਇੱਕੋ ਹੀ ਆ ਜੱਗੇ ਵੀਰੇ।
ਇੱਕੋ ਹੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਆਹ ਕਿਊਟ ਜਿਹਾ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਇਹ ਵੀ ਚੰਗੀ ਆ। ਤੇ ਤੀਜੇ ਸੂਏ ਲਈ ਗਾਂ ਇਹ ਗੱਭਣ ਆ। ਕਿੰਨਾ ਕੁ ਟਾਈਮ ਵੀਰ ਜੀ ਖੜਦੀ ਏ?
ਦਿਨ ਜੱਗੇ ਵੀਰ ਲੈ ਜੀ ਦੋ ਤਿੰਨ ਦਿਨ ਅਜੇ।
ਅੱਛਾ, ਠੀਕ ਹੈ। ਲਓ ਬਾਈ ਜੀ, ਦੋ ਤੋਂ ਤਿੰਨ ਦਿਨ ਵੀਰ ਕਹਿੰਦਾ ਕਿ ਲੈ ਜਾਊਗੀ, ਬਾਕੀ ਹਜੇ ਅਡਰ ਕੁਆਲਿਟੀ ਸੂਣ ਤੱਕ ਚੰਗੀ ਬਣਾ ਲੂਗੀ।
ਹਾਂ, ਚੰਗੀ ਬਣ ਜਾਣੀ ਆ।
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂ, ਹੈਗੀ ਵੀ ਵੱਡੀ ਮੱਝ ਆ।
ਇਹਨੇ ਕਿੰਨਾ ਕੁ ਚਵਾਇਆ ਸੀ ਦੁੱਧ ਭਾਜੀ?
ਦੁੱਧ ਜੱਗੇ ਵੀਰ ਇਹਨੇ ਬਹੁਤਾ ਨਹੀਂ ਤੇ ਗਿਆਰਾਂ ਬਾਰਾਂ ਕਿਲੋ ਘਰ ਵਾਲੇ ਨੇ ਵੀ ਖੁੱਲਾ ਡੁੱਲਾ ਚੋਂਦੇ ਰਹੇ ਸੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਗਿਆਰਾਂ ਬਾਰਾਂ ਵੀਰ ਕਹਿੰਦਾ ਕਿ ਦੁੱਧ ਚਵਾਉਂਦੀ ਰਹੀ ਆ ਤੇ ਦਿਨ ਲੈ ਜਾਊਗੀ ਤਿੰਨ ਤੋਂ ਚਾਰ ਹੋਰ।
ਚਾਰ ਦਿਨ ਲੈ ਜੂਗੀ,
ਤੇ ਕਰੋ ਚੈੱਕ, ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਪੂਰੀ ਵੱਡੀ ਆ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਜੱਗੇ ਵੀਰ ਪੈਂਹਠ ਹਜ਼ਾਰ ਨਾ ਕਰ ਲਈਏ,
ਕਰ ਦਈਏ ਜਾਇਜ਼ ਜਿਹਾ ਮੈਂ ਤਾਂ ਵੀ
ਕਰ ਦੋ ਜਾਇ ਫਿਰ ਤੁਸੀਂ ਵੀ।
ਨਹੀਂ, ਦੱਸ ਦੋ ਆਪ ਹੀ ਜਿੱਥੇ ਕਿ ਛੱਡ ਹੀ ਦੇਣੀ।
ਜਿਹੜੀ ਆਪਾਂ ਜੱਗੇ ਵੀਰ ਦੇ ਹੀ ਦੇਣੀ ਆ, ਪੂਰੇ ਛਪੰਜਾ ਦੋ ਸੌ ਛੋਟ ਕਰ ਦਾਂਗੇ।
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਛਪੰਜਾ ਹਜ਼ਾਰ ਚ ਦੋ ਸੌ ਰੁਪਈਆ ਛੋੜ।
ਹਾਂ, ਪਰ ਇਹ ਮੰਨ ਲਓ ਵੀ ਸੱਜਰ ਮੱਝ ਆਉਂਦੀ ਨਹੀਂ ਇਹਨੇ ਦੀ, ਤੁਹਾਨੂੰ ਪਤਾ ਹੈ।
ਨਹੀਂ ਆਉਂਦੀ, ਬਿਲਕੁਲ ਸਹੀ ਗੱਲ ਹੈ ਜੀ।
ਮੰਨ ਲਓ ਵੀ ਇੰਨੇ ਦੀਆਂ ਤੋਕੜਾਂ ਆਉਂਦੀਆਂ ਜਿੰਨੇ ਦਾ ਆਪਾਂ ਮੁੱਲ ਕਰ ਹੀ ਦਿੱਤਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਗਾਂ ਇਹ ਤੁਹਾਨੂੰ ਪਤਾ ਕਿ ਆਸਮਾਨ ਦੇ ਲੈ ਜੀ ਤਿੰਨ ਚਾਰ ਖੜਦੀ ਆ ਤੇ ਦੁੱਧ ਹੀ ਦੁੱਧ ਕਰ ਦੇਣਾ ਕਰਮ ਵਾਲੀ ਨੇ।
ਹਾਂ ਹਾਂ ਹਾਂਜੀ ਹਾਂਜੀ।
ਤੇ ਛਪੰਜਾ ਹਜ਼ਾਰ ਚ ਕੀ ਆਉਂਦਾ, ਬਿਲਕੁਲ ਜਾਇਜ਼ ਮੁੱਲ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਜੱਗੇ ਵੀਰੇ ਥੱਲੇ ਦੁੱਧ ਦਸ ਕਿਲੋ ਆ, ਦੂਜਾ ਸੂਆ ਸੂਈ ਆ।
ਅੱਛਾ ਜੀ।
ਸਿੰਗ ਥੋੜਾ ਜਿਹਾ ਖੁੱਲਾ ਲੈ ਗਈ ਆ, ਪਰ ਹੈਗੀ ਮੱਝ ਦੁੱਧ ਵਾਲੀ। ਅਜੇ ਮੰਨ ਲਓ ਵੀ ਦੋ ਢਾਈ ਕਿਲੋ ਚੋ ਕੇ ਲੈ ਗਏ ਆਏ ਆਪਾਂ।
ਅੱਛਾ, ਠੀਕ ਹੈ ਠੀਕ ਹੈ ਜੀ।
ਹਾਂ, ਤੇ ਇਹਦੇ ਮਗਰ ਕੱਟੀ ਜੇ, ਤੇ ਮੰਨ ਲਓ ਮਹੀਨੇ ਕੁ ਦੀ ਸੂਈ ਜੇ, ਮਹੀਨੇ ਕੋਈ ਅੰਦਰ ਲਾ ਲੇ ਦੋ ਚਾਰ ਦਿਨ ਜਾਂ ਬਾਹਰ ਲਾ ਲੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ।
ਹਾਂ, ਦਸ ਕਿਲੋ ਦੁੱਧ ਮੇਰੇ ਜੱਗੇ ਵੀ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਚੋ ਕੇ ਕੋਈ ਲੈ ਜੇ।
ਠੀਕ ਹੈ ਠੀਕ ਹੈ। ਲਓ ਬਾਈ, ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ।
ਹਾਂਜੀ ਹਾਂਜੀ
ਤੇ ਪਿੱਛੇ ਫੀਮੇਲ ਕਾਫ ਜੇ ਇਹਦੇ ਪਿੱਛੇ, ਤੇ ਸੂਈ ਨੂੰ ਕੋਈ ਮਹੀਨੇ ਦੇ ਲਗਭਗ ਹੋ ਗਿਆ ਵਾ ਟਾਈਮ, ਕੋਈ ਦੋ ਚਾਰ ਤਾਂ ਤੇ ਦੋ ਚਾਰ ਦਿਨ ਕੋਈ ਠਾਹ ਲਾ ਲੇ ਆਪਣੀ ਸਮਝ ਨਾਲ।
ਹਾਂਜੀ ਹਾਂਜੀ।
ਤੇ ਤੁਹਾਨੂੰ ਬਾਕੀ ਆਪਾਂ ਜਵਾਕ ਵੀ ਦਿਖਾ ਦਿੰਦੇ ਆ। ਤੇ ਕਰੋ ਚੈੱਕ ਅਡਰ ਕੁਆਲਿਟੀ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਇਹਦੇ, ਤੇ ਥਣ ਵੀ ਐ ਲੰਮਾ ਲੰਮਾ ਥਣ ਲੱਗਾ ਵਾ।
ਚਵਾਈ ਜੱਗੇ ਵੀਰ ਬੜੀ ਪੋਲੀ ਰੂੰ ਵਰਗੀ ਚਵਾਈ ਆ।
ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਹਾਂ, ਇਹ ਵੀ ਪੂਰੀ ਵੱਡੀ ਮੱਝ ਆ।
ਠੀਕ ਹੈ ਜੀ।
ਆ ਜੇ ਜੱਗੇ ਵੀਰ ਕੱਟੀ ਇਹਦੀ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਫੀਮੇਲ ਕਾਫ ਆ, ਤੁਹਾਨੂੰ ਚੈੱਕ ਕਰਾਉਂਦੇ ਆ।
ਆ ਜੇ ਕੱਟੀ।
ਠੀਕ ਹੈ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਆਪਣੀ ਸਮਝ ਨਾਲ। ਵੀਰ ਕਹਿੰਦਾ ਕਿ ਕੋਈ ਅਠਾਈਆਂ ਦਾ ਲਾ ਲੇ, ਤੀਹਾਂ ਦਾ ਲਾ ਲੇ, ਤੇ ਸੂਈ ਨੂੰ ਇੰਨਾ ਕੀ ਟਾਈਮ ਹੋਇਆ ਵਾ।
ਹਾਂਜੀ ਹਾਂਜੀ।
ਤੇ ਬਾਕੀ ਪਤਾ ਸਾਰਿਆਂ ਵੀਰ ਭਰਾਵਾਂ ਜਿਹੜੇ ਚੈਨਲ ਦੇਖਦੇ ਆ, ਤੇ ਹਰਪਾਲ ਵੀਰ ਦੇ ਜਾਇਜ਼ ਮੁੱਲ ਹੁੰਦੇ ਤੇ ਚੰਗੇ ਪਸ਼ੂ ਹੁੰਦੇ ਆ। ਕੀ ਮੁੱਲ ਭਾਈ ਫਿਰ ਇਹਦਾ?
ਜੱਗੇ ਵੀਰ ਮੁੱਲ ਦੇ ਹਿਸਾਬ ਨਾਲ ਇਹਨੇ ਨੇ ਦੁੱਧ ਵਾਲੀਆਂ ਮੱਝਾਂ ਦੇ ਆਉਣੀਆਂ ਸੱਤਰ ਪਝੱਤਰ ਹਜ਼ਾਰ ਦੀਆਂ, ਆਪਾਂ ਸੱਤਰ ਦੀ ਦੇ ਦਈਏ, ਜਾਇਜ਼ ਕਰ ਦਈਏ।
ਹਾਂਜੀ, ਇਹ ਵੀ ਜਾਣਦੀ ਹੈ ਜਾਇਜ਼ ਜੀ, ਮੈਂ ਤਾਂ ਨਾ ਇਹ ਵੀ ਦੋ ਸੌ ਰੁਪਏ ਵਾਲੀ ਜਾਣਦੀ ਹੈ।
ਇਹ ਫਿਰ ਜੱਗੇ ਵੀ ਜਿਹੜੀ ਦੇ ਦੇਣੀ ਪੂਰੇ ਪੈਂਹਠ ਹਜ਼ਾਰ ਦੇ ਦੋ ਸੌ ਛੋੜ ਕਰ ਦਾਂਗੇ।
ਠੀਕ ਹੈ ਠੀਕ ਹੈ
ਦਸ ਕਿਲੋ ਮੇਰੇ ਘਰੋਂ ਜਿੱਦਾਂ ਮਰਜ਼ੀ ਦੋ ਤਿੰਨ ਡੰਗ ਦੁੱਧ ਵੀ ਚੋ ਕੇ ਲੈ ਜੇ।
ਠੀਕ ਹੈ। ਲਓ ਬਾਈ ਜੀ, ਦਸ ਲੀਟਰ ਜਿਹੜਾ ਵੀਰ ਕਹਿੰਦਾ ਕਿ ਭਾਵੇਂ ਚਾਹੇ ਤਿੰਨ ਟਾਈਮ ਆਪਣੀ ਚਵਾਈ ਕਰਕੇ ਲੈ ਜੇ ਕੋਈ, ਤੇ ਬਿਲਕੁਲ ਤਿਆਰ ਦੁੱਧ ਆ।
ਹਾਂਜੀ ਹਾਂਜੀ। ਜਿੱਦਾਂ ਮਰਜ਼ੀ ਜੱਗੇ ਵੀ ਚੋ ਕੇ ਲੈ ਜੇ।
ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਵਾ।
ਤੇ ਪੈਂਹਠ ਹਜ਼ਾਰ ਦੱਸੇ ਦਾ?
ਹਾਂ, ਪੈਂਹਠ ਹਜ਼ਾਰ ਦੋ ਸੌ ਛੋਟ ਕਰ ਦਾਂਗੇ ਵੀਰ ਜੀ।
ਠੀਕ ਹੈ, ਲਓ ਬਾਈ ਜੀ, ਪੈਂਹਠ ਹਜ਼ਾਰ ਤੇ ਦੋ ਸੌ ਰੁਪਈਆ ਛੋੜ ਤੇ ਕਰੋ ਚੈੱਕ, ਬਾਕੀ ਸਾਰੀਆਂ ਚੰਗੀਆਂ ਵਾ ਮੱਝਾਂ।
ਮੰਨ ਲਓ ਵੀ ਤੁਹਾਨੂੰ ਪਤਾ ਜੱਗੇ ਵੀਰ, ਮੱਝਾਂ ਦਾ ਬਾਜ਼ਾਰ ਥੋੜਾ ਤੇਜ਼ ਹੋਇਆ, ਤੁਹਾਨੂੰ ਪਤਾ ਵੀ ਮੱਝ ਲੱਭਦੀ ਘੱਟ ਆ, ਹੁਣ ਦਸ ਕਿਲੋ ਦੁੱਧ ਪੈਂਹਠ ਹਜ਼ਾਰ ਦਾ ਆਉਂਦਾ ਵੀ ਕੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਮਗਰ ਕੱਟੀ ਆ।
ਠੀਕ ਹੈ ਜੀ, ਤੇ ਪਿੱਛੇ ਤੁਹਾਨੂੰ ਪਤਾ ਕਿ ਡਬਲ ਫਾਇਦਾ, ਇੱਕ ਦੇ ਨਾਲ ਇੱਕ ਫ੍ਰੀ ਦੇਣ ਦਿਆ ਵੀਰ।
ਹਾਂਜੀ ਇਹ ਹਾਂਜੀ ਹਾਂਜੀ
ਤੇ ਕੱਟੀ ਵੀ ਬੜੀ ਪਲਾਈ ਆ, ਕੋਈ ਹੁਣ ਗਾਂਹ ਨੂੰ ਹੈ ਨਹੀਂ ਉਹੋ ਜਿਹਾ ਡਰ।
ਹਾਂਜੀ ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਚੈਨਲ ਨੂੰ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।